ਕੱਲ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ? ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ ਕੰਮ ਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ, ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, ਪੰਜਾਹ ਹਜ਼ਾਰ ਨੌਕਰੀਆਂ ਤਿੰਨ ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ ਐਸਡੀਐਮ ਲੱਗ ਗਿਆ ਜੀ ਆਮ ਘਰ ਦਾ, ਉਹਦੇ ਬਾਪੂ ਨੇ ਅੱਖਾਂ ਖੁਸ਼ੀ ਦੀ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਦੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਰੱਖ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਆ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ ਇੱਕ ਰੁਪਈਆ ਕਿਸੇ ਨੂੰ ਦੇਣਾ ਪੈ ਜਾਏ, ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? ਇੱਕ ਸੌ ਬਾਰਾਂ ਅੱਜ ਆ ਰਹੇ ਨੇ ਅੰਮ੍ਰਿਤਸਰ, ਇੱਕ ਸੌ ਬਾਰਾਂ। ਚਲੋ ਉਹਦੇ 'ਚ ਇਹ ਹੈ ਵੀ ਚੁਤਾਲੀ ਵਿੱਚ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ, ਆਪਣੇ ਚੁਤਾਲੀ ਵਿੱਚ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ, ਆਪਣੇ ਇਕੱਤੀ ਨੇ। ਔਰ ਉਹਦੇ ਵਿੱਚ ਉਨਾਨਵੇਂ ਉਨਾਨਵੇਂ ਸਕੂਲਾਂ 'ਚ ਇਹੀ ਨਹੀਂ ਪਤਾ ਲੱਗਦਾ, ਉਣਹੱਤਰ, ਉਨਾਨਵੇਂ, ਉਨਾਸੀ ਇਹ ਚੋਂ ਨਹੀਂ ਪਤਾ ਲੱਗਦਾ। ਸੋ ਇੱਕ ਘੱਟ ਨੱਬੇ ਇੱਕ ਵਧੀਆ ਠੀਕ ਹੈ, ਇੱਕ ਘੱਟ ਨੱਬੇ ਉਹਦੇ 'ਚ ਬੰਦੇ ਨੇ ਇੱਕ ਸੌ ਬਾਰਾਂ ਚੋਂ, ਉਹਦੇ 'ਚ ਉਹਦੇ 'ਚੋਂ ਦਸ ਬੱਚੇ ਨੇ ਜੀ ਛੋਟੇ, ਤੇਈ ਉਹਦੇ ਵਿੱਚ ਲੇਡੀਜ਼ ਨੇ, ਤੇਈ ਉਹਦੇ ਚੋਂ ਚਾਰ ਛੋਟੀ ਛੋਟੀਆਂ ਬੱਚੀਆਂ ਨੇ, ਮਤਲਬ ਤੁਸੀਂ ਲਾ ਲਓ ਵੀ ਚੌਦਾਂ ਬੱਚੇ ਨੇ ਛੋਟੇ ਛੋਟੇ। ਚਲੋ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ। ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰੀ ਜਾਂਦੇ ਹਾਂ ਉੱਥੇ ਵੀ, ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਂਗੇ ਜਿੱਥੇ ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ। ਸੋ ਇਸ ਕਰਕੇ ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀਗਾ ਵੀ ਠੀਕ ਹੈ ਚਲੋ ਸਾਡੇ ਧੀਆਂ ਪੁੱਤ ਨੇ ਉੱਥੇ ਚਲੇ ਗਏ, ਕਿਹਦਾ ਛੱਡ ਕੇ ਜੀ ਨੂੰ ਜੀ ਜਾ ਕਰਦਾ ਜੀ ਧਰਤੀ ਨੂੰ, ਮਜਬੂਰੀ ਚ ਚਲੋ ਚਲੇ ਗਏ। ਸਿਸਟਮ ਇਹਨਾਂ ਕੋਲੇ ਸੀ ਸੱਤਰ ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ। ਉਹ ਆ ਕੇ ਮੇਰੇ ਮੇਰੇ ਗਲ ਪੈ ਜਾਂਦੇ ਨੇ। ਬੀਜੇਪੀ ਵਾਲੇ ਕਹਿੰਦਾ ਉਹ ਕਹਿੰਦਾ ਕਿ ਤੁਹਾਡੇ ਇੱਥੋਂ ਵਾਲੇ ਆ ਬਿੱਟੂ, ਉਹ ਕਹਿੰਦਾ ਕਿ ਭਗਵੰਤ ਮਾਨ ਕਰਕੇ ਗਏ ਨੇ ਇਹ, ਇਹ ਉਹਨੇ ਭੇਜੇ ਨੇ ਕਿਉਂਕਿ ਨੌਕਰੀਆਂ ਦਿੱਤੀਆਂ। ਤੇ ਫਿਰ ਗੁਜਰਾਤ ਤਾਂ ਨਹੀਂ ਮੇਰੀ ਸਰਕਾਰ, ਉੱਥੋਂ ਕਿਉਂ ਜਾਂਦੇ ਨੇ? ਉੱਥੇ ਤਾਂ ਤੀਹ ਸਾਲ ਤੋਂ ਮੋਦੀ ਹੋਈ ਹੈ, ਹੈਂ ਉਹੀ ਪੈ ਜਾਂਦੇ ਗੱਲ, ਗੱਲ ਨਹੀਂ ਬਾਤ ਨਹੀਂ। ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਮਾੜਾ ਕੀ ਕਰਤਾ ਯਾਰ।
ਤੜਕੇ ਉੱਠ ਕੇ ਪਹਿਲਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਸ ਇਹਨਾਂ ਦਾ ਇਹੀ ਪੰਗਾ ਹੈ, ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆਂ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਜਿੱਥੇ ਅਸੀਂ ਤੁਸੀਂ ਮੈਨੂੰ ਬਿਠਾ ਰੱਖਿਆ। ਆਹ ਦੁੱਖ ਹੈ ਬਸ, ਹੋਰ ਕੋਈ ਨਹੀਂ। ਮੈਂ ਕਹਿਤਾ ਸੀਗਾ, ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ, ਕੋਰਾ ਜਵਾਬ ਦੇਤਾ। ਉਹ ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ? ਉਹ ਕਹਿੰਦੀ ਪੁੱਤ ਉਹ ਤਾਂ ਵੱਡਾ ਮੁੰਡਾ ਬਣ ਜੂ। ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ? ਕਹਿੰਦੀ ਪਰ ਛੋਟਾ ਬਣ ਜੂ, ਉਹਦਾ ਛੋਟਾ ਮੁੰਡਾ ਜਿਹੜਾ ਭੋਲਾ। ਉਹ ਕਹਿੰਦਾ ਵੀ ਭੋਲਾ ਵੀ ਮਰ ਜੇ। ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੂੰ ਨੰਬਰਦਾਰ ਨਹੀਂ ਬਣ ਸਕਦਾ। ਉਹ ਇਹ ਇਹਨਾਂ ਦੀ ਹਾਲਤ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਤੁਸੀਂ ਨਹੀਂ ਆ ਸਕਦੇ। ਹੁਣ ਲੋਕ ਦੁਖੀ ਆਏ ਪਏ ਆ ਤੁਹਾਡੇ ਤੋਂ, ਤੁਸੀਂ ਬਥੇਰਾ ਦੁਖੀ ਕੀਤਾ, ਸਾਡੀਆਂ ਤਿੰਨ ਪੀੜ੍ਹੀਆਂ ਖਾ ਗਏ ਤੁਸੀਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਸਾਡੇ ਕੋਲੇ? ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ, ਆਪ ਹੀ ਆ ਤੁਹਾਡੇ ਵਰਗਾ। ਮੈਂ ਆ ਗਿਆ, ਇੱਥੇ ਆ ਗਿਆ, ਪੰਚਾਇਤ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਤੁਹਾਡੇ ਪਿੰਡ ਆਉਂਗਾ, ਆ ਆ ਗਿਆ ਮੈਂ, ਹੈਨਾ। ਤੁਸੀਂ ਇੱਥੇ ਮਤਲਬ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ, ਹੈਨਾ। ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ, ਉਦੋਂ ਪਹਿਲਾਂ ਗਏ ਹੀ ਨਹੀਂ ਕਿਤੇ, ਉਹ ਕਿਤੇ ਨਹੀਂ ਗਏ, ਹਰੇਕ ਥਾਂ ਤੇ ਕਹਿੰਦੇ ਨੇ ਪਹਿਲੀ ਵਾਰ ਆਇਆ। ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ, ਉਹਨਾਂ ਨੂੰ ਪਤਾ ਸੀ ਬਾਰੀ ਸਾਡੀ ਆ ਜਾਣੀ ਹੈ, ਪੰਜ ਸਾਲ ਬਾਅਦ ਅੱਕ ਕੇ ਲੋਕਾਂ ਨੇ ਇੱਧਰਲੇ ਪਾਸੇ ਨੂੰ ਆਉਣਾ, ਫੇਰ ਫੇਰ ਇੱਧਰ ਆਉਣਾ, ਫੇਰ ਐਂ ਚੱਲੀ ਜਾਂਦਾ ਸੀ। ਹੁਣ ਬਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ, ਚਲੋ ਫਿਰਦੇ ਰਹਿਣ, ਆਪਾਂ ਕੀ ਕਰਨਾ। ਸੋ ਮੈਂ ਇਸ ਗੱਲੋਂ ਤੁਹਾਨੂੰ ਫੇਰ ਇੱਕ ਵਾਰੀ ਵਧਾਈ ਦਿੰਦਾ ਕਿ ਇਹੋ ਜਿਹੇ ਟੂਰਨਾਮੈਂਟ, ਇਹੋ ਜਿਹੇ ਖੇਡਾਂ, ਇਹੋ ਜਿਹੇ ਮੌਕੇ ਬਹੁਤ ਆਉਣੇ ਚਾਹੀਦੇ ਆ ਪੰਜਾਬ ਵਾਸਤੇ ਖਾਸ ਤੌਰ ਤੇ। ਅੱਜ ਗਿਆਰਾਂ ਚੋਂ ਅੱਠ ਨੌ ਹਾਕੀ ਦੇ ਵਿੱਚ ਪੰਜਾਬ ਦੇ ਨੇ, ਹਰਮਨਪ੍ਰੀਤ ਹੋਰੀ, ਜਰਮਨਪ੍ਰੀਤ ਹੋਰੀ, ਸ਼ਮਸ਼ੇਰ, ਸਾਰੇ ਮੈਂ ਜਾਣਦਾ ਸਾਰਿਆਂ ਨੂੰ। ਤੇ ਨੌ ਪਲੇਅਰ ਗਿਆਰਾਂ ਚੋਂ ਹਾਕੀ ਦੇ ਵਿੱਚ ਜਿਹੜੇ ਨੇ ਉਹ ਪੰਜਾਬ ਦੇ ਨੇ, ਨੌ ਚੋਂ ਪੰਜ ਇੱਕੋ ਹੀ ਪਿੰਡ ਦੇ ਨੇ। ਦੇਖੋ ਕਿੰਨਾ ਪਿੰਡ ਦੇ ਵਿੱਚ ਵਧੀਆ ਮਾਹੌਲ ਹੋਇਆ ਹੁੰਦਾ ਉਹ ਕੋਈ ਇੱਕ ਪਿੰਡ ਦੇ ਪੰਜ ਇੰਡੀਆ ਦੀ ਟੀਮ 'ਚ ਖੇਡਦੇ ਨੇ। ਉਸ ਪਿੰਡ 'ਚ ਜਦੋਂ ਮੈਚ ਹੁੰਦਾ ਹੋਣਾ, ਉਹ ਪਿੰਡ ਦੀ ਖੁਸ਼ੀ ਦਾ ਕੋਈ ਟਿਕਾਣਾ ਹੋਊਗਾ ਹੀ? ਕੋਈ ਟਿਕਾਣਾ ਨਹੀਂ ਹੋਣਾ। ਸੋ ਆਹ ਜਿਹੜਾ ਤੁਸੀਂ, ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਕੋਲੇ I S L ਵਾਲੇ ਆਏ ਸੀਗੇ, ਮੁੰਡੇ ਜਾਣਦੇ ਹੋਣਗੇ, ਇਹ ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ। ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ, ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ ਆਈ ਪੀ ਐਲ ਚੱਲਦੀ ਹੈ, ਮੈਚ ਵੀ ਵੱਡੇ ਹੋਣਗੇ ਜਿਹੜੀਆਂ ਆਈ ਸੀ ਐਲ ਦੀਆਂ ਟੀਮਾਂ ਨੇ, ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਿਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ, ਵੀਹ ਲੱਖ ਰੁਪਈਆ ਇੱਕ ਮੈਚ ਦਾ। ਤੇ ਮੈਂ ਕਹਿੰਦਾ ਸੀ ਇੰਨਾ ਵਧੀਆ ਗਰਾਊਂਡ ਹੈ, ਆਪਾਂ ਇਹ ਵੀ ਵਿੱਚ ਕਰ ਦਈਏ ਉਹਦੇ। ਸੋ ਇਹ ਗਰਾਊਂਡ ਨੂੰ ਵੀ ਅਸੀਂ I S L ਦੇ ਵਿੱਚ ਅਸੀਂ ਕਰਦੇ ਹਾਂ। ਬੈਠਣ ਦਾ ਦੇਖੋ ਸਾਰਾ ਪ੍ਰਬੰਧ ਹੈ, ਹਨਾ।
ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ। ਅਸੀਂ ਕਿਹਾ, ਮੈਂ ਡੀ ਸਾਹਿਬ ਨੂੰ ਕਿ ਐਸ ਘੁੰਗਰਾਲੀ ਰਾਜਪੂਤਾਂ ਦੇ ਜਿਹੜਾ ਗਰਾਊਂਡ ਹੈ, ਇਹਨੂੰ ਵੀ ਇਹਦੇ ਵਿੱਚ ਕਰੋ ਤੇ ਆਈ ਸੀ ਐਲ 'ਚ ਸਾਡੇ ਮੁੰਡੇ ਜਾਣ, I S L 'ਚ ਸਾਡੇ ਮੁੰਡੇ ਖੇਡਣ, ਇੱਥੇ ਗਰਾਊਂਡ ਭਰਿਆ ਹੋਵੇ ਵੀ ਹਾਂ ਅੱਜ ਬਈ ਮੈਚ ਹੈ, ਲਾਈਟਾਂ ਹੈਗੀਆਂ, ਉਹ ਆਪ ਹੀ ਲਾ ਲੈਣਗੇ ਸਾਰਾ ਕੁਝ। ਉਹ ਕਹਿੰਦੇ ਸਾਡਾ ਕੰਮ ਹੈ ਇਹ। ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸਾਥੋਂ ਤੇ ਮਾਲਪੁਰ ਵਾਲਾ ਸਟੇਡੀਅਮ ਲਿਆ। ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ, ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ, ਗੋਲੇ ਵਾਲੇ ਗੋਲਾ ਸਿੱਟਣ, ਭੱਜਣ ਵਾਲੇ ਭੱਜਣ, ਤੇ ਇਹ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ। ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ, ਆਹ ਇਕੱਲੀਆਂ ਰੈਲੀਆਂ ਹੁੰਦੀਆਂ ਸੀ, ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ। ਕੋਈ ਨਿਯੁਕਤੀ ਵੰਡ, ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ, ਕਿਸੇ ਨੂੰ ਨੌਕਰੀ ਦਿੱਤੀ ਹੋਈ ਨਹੀਂ। ਆ ਹੁਣ ਫੇਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ ਪੰਜਾਬ ਪੁਲਿਸ ਦੇ ਵਿੱਚ ਤੇਈ ਫਰਵਰੀ ਤੋਂ, ਹਾਂ ਤੇਈ ਫਰਵਰੀ ਤੋਂ ਲੈ ਕੇ ਮਾਰਚ ਦੇ ਅੱਠ ਮਾਰਚ ਤੱਕ ਜਿਹਨੇ ਪੰਜਾਬ ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ, ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ ਤੇਈ ਸੌ ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, ਸੋਲਾਂ ਸੌ ਸਿਪਾਹੀ, ਤਿੰਨ ਚਾਰ ਸੌ ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਹਰ ਇਹ ਕੀ ਕਰਦੇ ਸੀਗੇ ਪਹਿਲਾਂ ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ ਪੰਜ ਛੇ ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜ੍ਹੀ ਜਿਹੀ, ਹੁਣ ਦੋ ਮਹੀਨਿਆਂ 'ਚ ਕੀ ਤਿਆਰੀ ਕਰਾਂਗੇ। ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਐਵੇਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ। ਮੈਂ ਕੋਈ ਬਹੁਤੀਆਂ ਰਾਜਨੀਤਿਕ ਗੱਲਾਂ ਨਹੀਂ ਕਰਦਾ ਇਹੋ ਜਿਹੇ ਫੰਕਸ਼ਨਾਂ ਤੇ, ਕਿਉਂਕਿ ਗਰਾਊਂਡ ਸਭ ਦਾ ਸਾਂਝਾ ਹੁੰਦਾ। ਗਰਾਊਂਡ ਨੂੰ ਮੱਥਾ ਟੇਕ ਕੇ ਪਲੇਅਰ ਜਿਹੜੇ ਨੇ ਉਹ ਅੰਦਰ ਵੜਦੇ ਆ, ਗਰਾਊਂਡ ਨੂੰ ਮੱਥਾ ਟੇਕ ਕੇ ਬਾਹਰ ਆਉਂਦੇ ਆ। ਸੋ ਇੱਥੇ ਸਾਰੀਆਂ ਪਾਰਟੀਆਂ ਦੇ ਸਪੋਰਟਰ ਵੀ ਹੋਣਗੇ। ਸੋ ਮੈਂ ਇਸ ਕਰਕੇ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਕਰੂੰਗਾ, ਮੈਂ ਤੁਹਾਡੇ ਚੁੱਲ੍ਹਿਆਂ ਦੀਆਂ ਗੱਲਾਂ ਕਰੂੰਗਾ। ਬਾਕੀ ਪਿੰਡ ਦੀਆਂ ਮੰਗਾਂ ਨੇ, ਕਿਉਂਕਿ ਜਿਹੜੀਆਂ ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਨਾ ਕਿ ਪਝੱਤਰ ਸਾਲਾਂ ਬਾਅਦ ਵੀ ਮੰਗਾਂ ਉੱਥੇ ਹੀ ਖੜੀਆਂ ਨੇ ਆਪਣੀਆਂ। ਟੋਬਾ ਉੱਥੇ ਹੀ ਖੜਾ ਹੈ, ਹਨਾ, ਤੇ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਫਿਰ ਕਹਿੰਦੇ ਜੀ ਵਿਸ਼ਵ ਗੁਰੂ ਬਣ ਗਏ। ਕਿੱਥੋਂ ਵਿਸ਼ਵ ਗੁਰੂ ਬਣ ਗਏ ਤੁਸੀਂ ਯਾਰ, ਹਨਾ? ਸੋ ਉਹ ਮੈਂ ਨਾ ਜਦੋਂ ਜਦੋਂ ਨਵਾਂ ਨਵਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ, ਮੈਂ ਵੀ ਚਲੋ ਵਧੀਆ ਪੰਜ ਕਰੋੜ ਰੁਪਈਆ ਇੱਕ ਸਾਲ ਦਾ ਐਮਪੀ ਕੋਲੇ ਹੁੰਦਾ ਵੀ ਦੇਵਾਂਗੇ ਲੋਕਾਂ ਨੂੰ ਪੈਸਾ, ਲੋਕਾਂ ਦਾ ਵਧੀਆ ਵਿਕਾਸ ਦੇ ਕਾਰਜਾਂ ਤੇ ਲਾਵਾਂਗੇ। ਮਹੀਨਾ ਕੀ ਹੋਇਆ ਸੀ ਅਜੇ ਬਣਿਆ ਨੂੰ, ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਜੀ ਸਤਿ ਸ੍ਰੀ ਅਕਾਲ ਐਮਪੀ ਸਾਹਿਬ। ਮੈਂ ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਮਿਲੂਗੀ, ਤੁਹਾਡੇ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਕਿੰਨੇ? ਮੈਂ ਸਾਢੇ ਤਿੰਨ। ਕਹਿੰਦੇ ਸਾਢੇ ਤਿੰਨ ਲੱਖ ਰੁਪਈਆ ਚਾਹੀਦਾ। ਮੈਂ ਦੇਵਾਂਗੇ, ਸਾਢੇ ਤਿੰਨ ਤੱਕ ਦੇਵਾਂਗੇ। ਆ ਥੋੜ੍ਹਾ ਜਿਹਾ ਇੱਕ ਬਸ ਮਤਾ ਪਾ ਕੇ ਦੇ ਦਿਓ ਵੀ ਕੀ ਕਰਨਾ ਹੈ, ਵੀ ਕਾਹਦੇ ਵਾਸਤੇ। ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੇ ਨਾ ਆ ਜਾਣ ਦੁਬਾਰੇ, ਹਨਾ, ਮਸਾਂ ਛੱਡ ਕੇ ਆਇਆ ਯਾਰ। ਮੈਂ ਕਿਹਾ ਕੋਈ ਲਾਇਬ੍ਰੇਰੀ ਲੈ ਲਓ, ਉਹ ਕੋਈ ਸਕੂਲ ਦੇ ਕਮਰੇ ਚਾਰ ਬਣਾ ਦਿੰਨੇ ਆ, ਉਹ ਫਰਨੀਚਰ ਧਰਦਾ ਸਕੂਲ 'ਚ ਬੱਚਿਆਂ ਦੇ ਬੈਠਣ ਨੂੰ, ਆਰ ਓ ਲਾ ਲਓ, ਉਹ ਸੋਲਰ ਲਾਈਟਾਂ ਪਿੰਡ 'ਚ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਤਾਂ ਜਦੋਂ ਵੀ ਕਹਿੰਦਾ ਪੈਸੇ ਮਿਲੇ ਨੇ ਭੱਠਲ ਨੇ ਜਾਂ ਢੀਂਡਸੇ ਨੇ ਦਿੱਤੇ ਨੇ, ਕਹਿੰਦਾ ਸਾਨੂੰ ਤਾਂ ਸ਼ਮਸ਼ਾਨ ਘਾਟ ਵਾਸਤੇ ਦਿੱਤੇ ਨੇ ਜੀ, ਹੋਰ ਨਹੀਂ ਸਾਨੂੰ ਦਿੱਤੇ। ਇੱਧਰ ਤਾਂ ਦੇਖਣ ਹੀ ਨਹੀਂ ਦਿੱਤਾ ਸਾਨੂੰ ਇੱਧਰ ਉੱਧਰ ਕਿਤੇ। ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਕੰਗਰਾਲੀ ਵਾਲਿਆਂ ਦੀਆਂ ਮੰਗਾਂ 'ਚ ਉਹੀ ਨੇ ਜਿਹੜੀਆਂ ਮੈਂ ਚਾਹੁੰਦਾ, ਉਹਦੇ 'ਚ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੈ ਨਹੀਂ। ਸਭ ਤੋਂ ਪਹਿਲਾਂ ਤਾਂ ਆਮ ਆਦਮੀ ਕਲੀਨਿਕ ਇੱਥੇ ਬਣਾਉਣ ਦਾ ਪੱਚੀ ਲੱਖ ਰੁਪਏ ਦਾ ਉਹ ਸਾਡਾ ਪੰਜਾਹ, ਅਸੀਂ ਹਰੇਕ ਪਿੰਡ ਜਿਹਨੂੰ ਕਹਿੰਦੇ ਆ ਜਗ੍ਹਾ ਆਪਣੇ ਉਹ ਕੋਲ ਇੱਥੇ ਹੋਊਗੀ ਤੇ ਆਮ ਆਦਮੀ ਕਲੀਨਿਕ ਇੱਥੇ ਬਣੂਗਾ, ਫ੍ਰੀ ਦੇ ਵਿੱਚ ਇਲਾਜ ਹੋਊਗਾ, ਸਾਰਾ ਟੈਸਟ ਫ੍ਰੀ ਹੋਣਗੇ। ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ, ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ, ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ। ਤੇ ਬਿਲਕੁਲ ਸਾਰੀਆਂ ਦਵਾਈਆਂ ਫ੍ਰੀ। ਆਮ ਆਦਮੀ ਕਲੀਨਿਕ ਅਸੀਂ ਸਾਢੇ ਅੱਠ ਸੌ ਤੋਂ ਉੱਪਰ ਅੱਠ ਸੌ ਸੱਠ ਬਣ ਗਏ ਹੁਣ ਤੱਕ, ਤੇ ਤੁਹਾਡੇ ਪਿੰਡ ਵੀ ਇਹ ਮਨਜ਼ੂਰ ਜਿਹੜਾ ਕਿਤਾ। ਫਿਰ ਸਟਰੀਟ ਲਾਈਟਾਂ, ਸੋਲਰ ਲਾਈਟਾਂ ਅੱਜ ਕੱਲ੍ਹ ਆਉਂਦੀਆਂ ਨਵੀਆਂ, ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ। ਪਹਿਲਾਂ ਇੱਕ ਹੋਰ ਪੰਗਾ ਸੀ, ਮੈਂ ਵੀ ਸੰਗਰੂਰ ਲਾਈਟਾਂ ਬਹੁਤ ਦਿੱਤੀਆਂ, ਬੈਟਰੀ ਰਾਤ ਨੂੰ ਚੋਰੀ ਹੋ ਜਾਂਦੀ ਸੀ, ਬੈਟਰੀ ਲੈ ਜਾਂਦੀ ਸੀ ਰਾਤ ਨੂੰ। ਹੁਣ ਉਹ ਲਾਈਟਾਂ ਹੀ ਇਹੋ ਜਿਹੀਆਂ ਬਣਵਾਈਆਂ ਸੀ, ਬੈਟਰੀ ਵਿੱਚ ਹੀ ਹੈ। ਹੁਣ ਕਿਤੇ ਬੈਠਾ ਨਾ ਹੋਵੇ ਕੋਈ, ਅਗਲਾ ਕਹਿੰਦਾ ਵਿੱਚ ਵਾਲੀ ਵੀ ਖੋਲ੍ਹਣ ਦਾ ਕੋਈ ਲੱਭ ਲਈਏ, ਵੀ ਵਿੱਚ ਵਾਲੀ ਜੇ ਵਿੱਚ ਹੀ ਹੈ, ਵਿੱਚ ਵਾਲਾ ਵੀ ਨਟ ਲੈ ਜਾਂਗੇ ਆਪਾਂ, ਜੁਗਾੜੀ ਤਾਂ ਹੈਗੇ ਆਪਾਂ, ਹਨਾ। ਤੇ ਸਟਰੀਟ ਲਾਈਟਾਂ ਵਾਸਤੇ ਉੱਨੀ ਲੱਖ ਰੁਪਈਆ। ਜਗ੍ਹਾ ਤੁਸੀਂ ਦੱਸਣੀ ਹੈ ਕਿ ਕਿੱਥੇ ਕਿੱਥੇ ਲਾਈਟਾਂ ਲਾਉਣੀਆਂ ਨੇ, ਕਿਉਂਕਿ ਇਹ ਨਾ ਹੋਵੇ ਪਤਾ ਲੱਗਦਾ ਵੀ ਕਈ ਵਾਰੀ ਪ੍ਰਬੰਧਕ ਜਿਹੜੇ ਨੇ ਉਹ ਆਪਦੇ ਉਹ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀ, ਆਪਦੇ ਘਰ ਮੂਹਰੇ ਲਗਾ ਗਿਆ ਜੀ ਫਲਾਨਾ, ਹਨੇਰਾ ਤਾਂ ਉੱਥੇ ਹੈ ਜੀ, ਉਹਦੇ ਘਰ ਮੂਹਰੇ ਉੱਥੇ ਦਿਨ ਚੜ੍ਹਿਆ ਪਿਆ। ਤੋ ਜਗ੍ਹਾ ਤੁਸੀਂ ਦੱਸ ਦਿਓ ਵੀ ਕਿੱਥੇ ਕਿੱਥੇ ਚਾਹੀਦੀਆਂ ਲਾਈਟਾਂ। ਤੇ ਉੱਨੀ ਲੱਖ ਰੁਪਈਆ ਸਟਰੀਟ ਲਾਈਟਾਂ ਦਾ, ਜਿਹਦੇ ਸੋਲਰ ਲਾਈਟਾਂ ਹੋਣਗੀਆਂ, ਆਪ ਹੀ ਜਿਹੜੀ ਆਟੋਮੈਟਿਕ ਰੀਚਾਰਜ ਨੇ, ਉਹ ਸੋਲਰ ਨੇ, ਤੇ ਨਾਲ ਜਦੋਂ ਹਨੇਰਾ ਹੋ ਗਿਆ ਆਪੀ ਜਗ ਜਾਣਗੀਆਂ, ਜਦੋਂ ਚਾਨਣ ਹੋ ਗਿਆ ਆਪੀ ਬੁੱਝ ਜਾਣਗੀਆਂ। ਕੋਈ ਉਹਦਾ ਕੋਈ ਏਦਾਂ ਚੱਕਰ ਨਹੀਂ ਵੀ ਬੜੀਆਂ ਲੇਟੈਸਟ ਨੇ। ਤੇ ਬਾਕੀ ਆ ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ। ਸੀਚੇਵਾਲ ਮਾਡਲ ਜਿਹੜੇ ਟੋਬੇ ਨੇ ਉਹ ਆਪਾਂ ਠੀਕ ਕਰਨੇ ਨੇ, ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ, ਤਾਂ ਉਹਨਾਂ ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ ਤੇ ਟੋਬਾ ਵੀ ਖਾਲੀ ਹੋਊਗਾ, ਤੇ ਤਾਂ ਕਿ ਆਹ ਜਿਹੜਾ ਸਿਸਟਮ ਹੈ ਉਹ ਪਾ ਗੰਦੇ ਪਾਣੀ ਨੂੰ ਕਲੀਅਰ ਕਰਨ ਦਾ ਉਹ ਚੱਲੇ। ਉਹ ਲਗਭਗ ਇਹ ਉਨਤਾਲੀ ਕੁ ਲੱਖ ਚਾਲੀ ਕੁ ਲੱਖ ਦਾ ਪ੍ਰੋਜੈਕਟ ਹੈ ਇਹ ਇਹ ਅਸੀਂ ਤੁਹਾਡੇ ਪਿੰਡ ਦਾ ਕਨਫਰਮ ਹੈ। ਵੀ ਇੱਕ ਬਹੁਤ ਵੱਡੀ ਵਧੀਆ ਮੰਗ ਜਿਹੜੀ ਹੈ, ਜਿਹੜੀ ਮੈਂ ਕਹਿਣਾ ਹੁੰਦਾ ਹਰੇਕ ਥਾਂ ਜਾ ਕੇ, ਦੇਖੋ ਜਿਹੜਾ ਤਾਂ ਪ੍ਰਮਾਤਮਾ ਨੇ ਚਲੋ ਸਰਦੇ ਪੁੱਜਦੇ ਘਰ ਨੇ, ਰੱਬ ਨੇ ਚੰਗੀ ਰੋਟੀ ਦਿੱਤੀ ਹੈਗਾ, ਉਹ ਤਾਂ ਆਪਦੇ ਵਿਆਹ ਜਿਹੜੇ ਨੇ ਜਾਂ ਖੁਸ਼ੀ ਦੇ ਸਮਾਗਮ ਜਾਂ ਕੋਈ ਗਮੀ ਦੇ, ਉਹ ਤਾਂ ਮੈਰਿਜ ਪੈਲਸਾਂ 'ਚ ਕਰ ਲੈਂਦੇ ਆ, ਮਹਿੰਗਿਆਂ 'ਚ ਫਸ ਜਾਂਦੇ ਆ ਗਰੀਬ ਬੰਦੇ। ਨਾ ਤਾਂ ਸ਼ਰਮੋ ਸ਼ਰਮੀ ਘਰੇ ਰੱਖ ਸਕਦੇ, ਘਰੇ ਜਗ੍ਹਾ ਨਹੀਂ ਹੈਗੀ, ਤੇ ਲੋਕ ਲਾਜ ਨੂੰ ਫਿਰ ਉਹਨਾਂ ਨੂੰ ਵੀ ਮਹਿੰਗੇ ਕਰਨੇ ਪੈਂਦੇ ਆ। ਮੈਂ ਇਹ ਹਰੇਕ ਪਿੰਡ ਨੂੰ ਇਹ ਕਹਿਣਾ, ਬਹੁਤ ਸਾਰੇ ਸਾਡੇ ਬਰਨਾਲੇ ਹਲਕੇ ਦੇ ਪਿੰਡਾਂ 'ਚ ਇਹ ਬਹੁਤ ਤਜਰਬਾ ਜਿਹੜਾ ਕਾਮਯਾਬ ਰਿਹਾ। ਇੱਕ ਮੈਰਿਜ ਪੈਲਸ ਟਾਈਪ ਇੱਕ ਜਿਹੜਾ ਪਿੰਡ ਦਾ ਸਾਂਝਾ ਉਹ ਇੱਥੇ ਬਣਾ ਲਓ। ਉਹ ਜਿਵੇਂ ਜੇ ਤੁਸੀਂ ਕਦੇ ਗਏ ਤਾਂ ਚੰਨਣਵਾਲ ਪਿੰਡ ਹੈ ਬਰਨਾਲੇ ਕੋਲੇ, ਠੀਕ ਸੇਵਾ ਸਿੰਘ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਦੇ ਪਿੰਡ ਦੇ ਕੋਲੇ, ਉਹਨਾਂ ਨੇ ਬਣਾਇਆ ਹੋਇਆ ਬੜਾ ਸੋਹਣਾ ਮੈਰਿਜ ਪੈਲਸ ਹੈ, ਤੇ ਸਟੇਜ ਬਣੀ ਹੋਈ ਹੈ, ਪਿੱਛੇ ਕਮਰੇ ਬਣੇ ਹੋਏ ਨੇ, ਤੇ ਵਿਆਹ ਕਰਨਾ ਕਿਸੇ ਗਰੀਬ ਨੇ, ਉਹਨਾਂ ਨੇ ਜਨਰਲ ਕੈਟਾਗਰੀ ਨੂੰ ਪੰਜ ਹਜ਼ਾਰ ਰੁਪਇਆ ਰੱਖਿਆ ਹੋਇਆ ਤੇ ਗਰੀਬ ਜਿਹੜਾ ਕੈਟਾਗਰੀ ਹੈ ਉਹਦਾ ਤਿੰਨ ਕੁ ਹਜ਼ਾਰ ਰੁਪਇਆ ਰੱਖਿਆ ਹੋਇਆ। ਉਹ ਵੀ ਖਰਚਾ ਸੇਵਾ ਬਾਅਦ ਚ ਸਫਾਈ ਸਫੂਈ ਦੇ ਖਰਚਾ ਲੈਂਦੇ ਨੇ, ਬਾਕੀ ਕੋਈ ਉਹ ਨਹੀਂਗਾ, ਠੀਕ ਹੈ ਨਾ। ਤੇ ਉਹ ਮੈਰਿਜ ਪੈਲਸ ਵਾਸਤੇ ਤੁਸੀਂ ਕਿਹਾ ਚਾਲੀ ਲੱਖ ਦਾ ਇਹ ਹੈ, ਇਹ ਵੀ ਜ਼ਰੂਰ ਬਣਾਵਾਂਗੇ ਇੱਥੇ ਆਪਾਂ, ਤਾਂ ਕਿ ਤੁਸੀਂ ਆਪਣੇ ਪਿੰਡ ਦੇ ਸਾਂਝੇ ਪ੍ਰੋਗਰਾਮ, ਕੋਈ ਗਮੀ ਖੁਸ਼ੀ ਦਾ ਪ੍ਰੋਗਰਾਮ ਉੱਥੇ ਕਰ ਲਓ। ਕਿਉਂ ਆਪਾਂ ਬਾਹਰ ਜਾ ਕੇ ਇੰਨੇ ਇੰਨੇ ਮਹਿੰਗੇ, ਉੱਥੇ ਤਾਂ ਦੋ ਦੋ ਹਜ਼ਾਰ ਰੁਪਏ ਦੀ ਥਾਲੀ ਹੈ ਜੀ, ਕਿੱਥੋਂ ਹੁਣ। ਅੱਛਾ ਅੱਧਾ ਅੱਧਾ ਵਿਆਹ ਉਹ ਹੁੰਦਾ ਜਿਹਨੂੰ ਜਾਣਦੇ ਨਹੀਂ ਹੁੰਦੇ, ਨਾ ਇੱਧਰਲੇ ਪਾਸੇ ਹੁੰਦੇ ਨੇ ਨਾ ਇੱਧਰਲੇ ਹੁੰਦੇ, ਚੱਲ ਇਕੱਠ ਜਾ, ਚੱਲ ਆਪਾਂ ਚੱਲ ਵੜਦੇ ਹਾਂ ਵਿੱਚ ਹੀ, ਹਨਾ। ਇੱਥੇ ਘੱਟੋ ਘੱਟ ਪਤਾ ਤਾਂ ਹੋਊਗਾ ਪਿੰਡ 'ਚ ਵੀ ਕੌਣ ਕਿਹੜੇ ਪਾਸਿਓਂ ਆਇਆ, ਫੁੱਫੜ ਵਾਲੇ ਪਾਸਿਓਂ ਹੈ, ਕੌਣ ਹੈ, ਹਨਾ। ਤੋ ਇਹ ਪਤਾ ਇਹ ਵੀ। ਤੇ ਫਿਰ ਫਿਰਨੀ ਤੇ ਪਿੰਡ ਤੋਂ ਸਟੇਡੀਅਮ ਤੱਕ ਸੋਲਾਂ ਫੁੱਟ ਦੀ ਸੜਕ ਹੈ, ਇੱਥੇ ਤੱਕ ਆਏ ਸਟੇਡੀਅਮ ਤੱਕ, ਹਾਂ। ਤਾਂ ਇਹ ਸੋਲਾਂ ਫੁੱਟ ਸੜਕ ਬਣਾਉਣੀ ਹੈ ਫਿਰਨੀ ਅਤੇ ਪਿੰਡ ਤੋਂ ਸਟੇਡੀਅਮ ਤੱਕ। ਇਹਦਾ ਵੀ ਜਿੰਨੇ ਪੈਸੇ ਲੱਗਣਗੇ, ਇੱਕ ਇਹ ਇੱਕ ਕਰੋੜ ਇਕਿਆਸੀ ਲੱਖ ਲਿਖਿਆ ਹੋਇਆ ਨਾ, ਹਾਂ। ਤੋ ਇਹ ਵੀ ਜਿਹੜਾ ਅਸੀਂ, ਤੁਸੀਂ ਜਿੱਥੋਂ ਤੱਕ ਕਹੋਗੇ ਕਿ ਪਿੰਡ ਦੀ ਫਿਰਨੀ ਤੋਂ ਲੈ ਕੇ ਜਿੱਥੇ ਵੀ ਤੁਸੀਂ ਕਹੋਗੇ, ਇਹ ਸੜਕ ਸੋਲਾਂ ਫੁੱਟ ਹੀ ਕਰ ਦਾਂਗੇ। ਫਿਰ ਜੀਟੀ ਰੋਡ ਤੋਂ ਕਿਸ਼ਨਗੜ੍ਹ ਪਿੰਡ ਤੱਕ ਸੋਲਾਂ ਫੁੱਟ, ਇਹ ਵੀ ਇੱਕ ਲੱਖ ਇੱਕ ਕਰੋੜ ਛਿਆਸੀ ਲੱਖ ਦੀ ਹੈ, ਇਹ ਵੀ ਤੁਹਾਡਾ ਅਸੀਂ ਕਨਫਰਮ ਕਰ ਦਿੰਦੇ ਹਾਂ ਸੋਲਾਂ ਫੁੱਟ ਦੀ ਸੜਕ ਦੀ। ਫਿਰ ਜੀਟੀ ਰੋਡ ਤੋਂ ਮਹਿੰਦੀਪੁਰ ਤੱਕ ਸੋਲਾਂ ਫੁੱਟ, ਤੇ ਇਹ ਪੰਜਾਹ ਲੱਖ ਦਾ ਪ੍ਰੋਜੈਕਟ ਹੈ ਤੇ ਇਹ ਵੀ ਮਨਜ਼ੂਰ ਅਸੀਂ ਆਪਣੇ ਵੱਲੋਂ ਤੁਹਾਨੂੰ ਪੈਸੇ ਆ ਜਾਣਗੇ ਜੀ। ਗਾਜੀਪੁਰ ਪਿੰਡ ਤੱਕ ਸੋਲਾਂ ਫੁੱਟ, ਤੁਸੀਂ ਤਾਂ ਤੁਹਾਡੇ ਪਿੰਡ ਦਾ ਨਾਂ ਹੀ ਨਾ ਸੋਲਾਂ ਫੁੱਟਾ ਰੱਖ ਲੈਣਾ ਹੈ, ਸਾਰੇ ਪਾਸੇ ਸੋਲਾਂ ਫੁੱਟ, ਕਿਤੇ ਕਹਿਣ ਘੁੰਗਰਾਲੀ ਰਾਜਪੂਤਾ ਸੋਲਾਂ ਫੁੱਟੀਏ, ਅੱਲ ਪੈ ਜਾਂਦੀ ਹੁੰਦੀ ਹੈ ਕਈ ਵਾਰ ਪਿੰਡ ਦੀ। ਤੇ ਇਹ ਵੀ ਜਿਹੜਾ ਅਠਾਸੀ ਲੱਖ ਦਾ ਤੁਹਾਡਾ ਗਾਜੀਪੁਰ ਪਿੰਡ ਤੱਕ ਦਾ, ਇਹ ਵੀ ਹੋ ਜੂ। ਤੇ ਗੋਬਿੰਦਪੁਰਾ ਪਿੰਡ ਜਿਹੜਾ ਐਸਸੀ ਸਮਾਜ ਦਾ ਸ਼ਮਸ਼ਾਨ ਘਾਟ ਹੈ, ਉਹਦੇ ਤੱਕ ਰਸਤਾ ਨਹੀਂ ਜਾਂਦਾ, ਕਿਉਂਕਿ ਉਸ ਵੇਲੇ ਬੰਦਾ ਗਮ 'ਚ ਹੁੰਦਾ ਹੈ, ਉਸ ਵੇਲੇ ਕੋਈ ਸੁਰਤ ਨਹੀਂ ਹੁੰਦੀ। ਤੇ ਪ੍ਰਮਾਤਮਾ ਰੱਬ ਕਰੇ ਸੁਖੀ ਬਸਣ ਸਾਰੇ, ਤੰਦਰੁਸਤੀ ਰਹਿਣ। ਸੋ ਉਹਦਾ ਵੀ ਅਸੀਂ ਡੇਢ ਕਰੋੜ ਦਾ ਪ੍ਰੋਜੈਕਟ ਹੈ। ਟੋਟਲ ਤੁਹਾਡਾ ਜੀ ਅੱਠ ਕਰੋੜ ਸੋਲਾਂ ਲੱਖ ਪੰਦਰਾਂ ਹਜ਼ਾਰ ਦਾ ਬਣਦਾ। ਸੋ ਯਾਨੀ ਕਿ ਸਵਾ ਕੁ ਅੱਠ ਕਰੋੜ ਲਾ ਲਓ, ਤੇ ਇਹ ਤੁਹਾਡਾ ਪੈਸਾ ਸਮੇਂ-ਸਮੇਂ ਤੇ ਤੁਹਾਡੇ ਕੋਲੇ ਆਈ ਜਾਊਗਾ। ਪਰ ਹਾਂ, ਇੱਕ ਮੇਰੀ ਬੇਨਤੀ ਹੈ, ਇਹ ਪੈਸੇ ਨੂੰ ਲਵਾਉਣਾ ਤੁਸੀਂ ਆਪ ਕੋਲੇ ਖੜ ਕੇ ਹੈ। ਵੀ ਜੇ ਫਰਜ਼ ਕਰ ਲਓ ਸੜਕ ਬਣਦੀ ਹੈ, ਇਹ ਨਾ ਕਹੋ ਸਰਕਾਰ ਦੀ ਬਣਦੀ ਹੈ, ਆਪ ਚੈੱਕ ਕਰਿਓ ਵੀ ਭਾਈ ਮਟੀਰੀਅਲ ਕਿਹੋ ਜਿਹਾ ਪਾ ਰਿਹਾ ਬੰਦਾ ਠੇਕੇਦਾਰ। ਮਾੜੀਆਂ ਇੱਟਾਂ ਲਾ ਗਿਆ, ਫੇਰ ਛੇ ਮਹੀਨੇ ਨੂੰ ਖੜੇ ਹੋਣਗੇ ਜੀ ਉਹ ਜਿਹੜੀ ਸੋਲਾਂ ਫੁੱਟੀ ਸੀ ਉਹ ਤਾਂ ਜੀ ਹੁਣ ਪੰਜ ਸੱਤ ਫੁੱਟੀ ਰਹਿ ਗਈ, ਉਹਦਾ ਬਾਕੀ ਤਾਂ ਟੁੱਟ ਗਈ ਹੈ ਨਾ, ਉਹਦਾ ਕੀ ਫਾਇਦਾ ਹੋਇਆ? ਕੋਲੇ ਖੜ ਕੇ ਕਰਾ ਲਿਓ, ਕਿਉਂਕਿ ਤੁਹਾਡੀ ਤੁਹਾਡੇ ਹੀ ਕੰਮ ਹੋਣੀ ਹੈ ਚੀਜ਼ ਉਹ। ਤੇ ਇਹ ਤੁਸੀਂ ਪੈਸੇ ਤੁਹਾਨੂੰ ਅਸੀਂ ਦੱਸ ਕੇ ਪਾਵਾਂਗੇ ਸਾਰੇ ਪਿੰਡ ਨੂੰ, ਤੇ ਤੁਸੀਂ ਵੀ ਅਨਾਉਂਸਮੈਂਟ ਕਰਕੇ ਭਾਈ ਇੰਨੇ ਪੈਸੇ ਪਹੁੰਚ ਚੁੱਕੇ ਨੇ, ਆਜੋ ਆਪਾਂ ਇੱਥੇ ਆ ਬਣਾ ਲਈਏ। ਬਾਕੀ ਕੁਝ ਨਰੇਗਾ ਤੋਂ ਕੰਮ ਲਵਾਂਗੇ ਤਾਂ ਕਿ ਨਰੇਗਾ ਵਾਲਿਆਂ ਨੂੰ ਵੀ ਕੰਮ ਮਿਲੇ, ਰੋਜ਼ਗਾਰ ਮਿਲੇ, ਠੀਕ ਹੈ ਨਾ। ਸੋ ਇੱਕ ਦੋ ਹੈਗੀਆਂ, ਜਿਵੇਂ ਇਹ ਕਹਿੰਦੇ ਤੁਸੀਂ ਕਹਿੰਦੇ ਫੁੱਟਬਾਲ ਸਪੋਰਟਸ ਅਕੈਡਮੀ, ਅਸੀਂ ਖੇਡ ਨਰਸਰੀ ਇੱਥੇ ਕਰ ਦਿੰਨੇ ਆ, ਅਸੀਂ ਖੇਡ ਨਰਸਰੀ।